Diversify Investment ਬਾਰੇ ਗੱਲ ਕਰਾਂਗੇ। ਬਹੁਤ ਜ਼ਿਆਦਾ ਇੰਪੋਰਟੈਂਟ ਵੀਡੀਓ ਆ ਸਾਰੇ ਵੀਰਾਂ ਭੈਣਾਂ ਵਾਸਤੇ, ਇਸ ਕਰਕੇ ਇਸ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ। ਸੋ ਸਭ ਤੋਂ ਪਹਿਲਾਂ ਦੇਖੋ, Investing ਵਾਲੀ ਵੀਡੀਓ ਕਿਉਂ ਇੰਪੋਰਟੈਂਟ ਹੈ ਸਾਰੇ ਵੀਰਾਂ ਭੈਣਾਂ ਵਾਸਤੇ। ਭਾਵੇਂ ਦੇਖੋ ਤੁਸੀਂ ਆਪਸ਼ਨ ਟ੍ਰੇਡਿੰਗ ਕਰਦੇ ਜੋ, ਭਾਵੇਂ ਤੁਸੀਂ ਆਪਸ਼ਨ ਬਾਇੰਗ ਕਰਦੇ ਜੋ, ਭਾਵੇਂ ਆਪਸ਼ਨ ਸੈਲਿੰਗ ਕਰਦੇ ਜੋ, ਜਾਂ ਫਿਰ ਤੁਸੀਂ ਸਕੈਲਪਿੰਗ ਕਰਦੇ ਜੋ, ਜਾਂ ਫਿਰ ਤੁਸੀਂ ਸਵਿੰਗ ਟ੍ਰੇਡਿੰਗ ਕਰਦੇ ਜੋ, ਜਾਂ ਫਿਰ ਤੁਸੀਂ ਇੰਟਰਾਡੇ ਕਰਦੇ ਜੋ, ਕੁਝ ਵੀ ਕਰਦੇ ਜੋ, Investment ਜਿਹੜਾ ਉਹ ਲੰਮੇ ਸਮੇਂ ਵਾਸਤੇ ਹੈ। ਇਹ ਕਰਨਾ ਬਹੁਤ ਜ਼ਰੂਰੀ ਆ ਸਾਰਿਆਂ ਨੂੰ। ਭਾਵੇਂ ਤੁਸੀਂ ਦੇਖੋ ਸ਼ੇਅਰ ਮਾਰਕੀਟ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਨ ਡੇ, ਨਾ ਕੋਈ ਟ੍ਰੇਡਿੰਗ ਕਰਨ ਡੇ ਜੋ, ਨਾ ਤੁਸੀਂ ਕੋਈ ਸਵਿੰਗ ਟ੍ਰੇਡਿੰਗ, ਨਾ ਕੋਈ ਸਕੈਲਪਿੰਗ, ਕੁਝ ਨਹੀਂ ਕਰਨ ਡੇ। ਤੁਸੀਂ ਆਪਣਾ ਕੋਈ ਦੇਖੋ ਨੌਕਰੀ ਕਰਨ ਡੇ ਜੋ, ਜਾਂ ਫਿਰ ਆਪਣਾ ਕੋਈ ਤੁਸੀਂ ਕਾਰੋਬਾਰ ਕਰਨ ਡੇ ਜੋ, ਫਿਰ ਵੀ ਲੌਂਗ ਟਾਈਮ ਜਿਹੜਾ Investment ਹੈ, ਲੰਮੇ ਸਮੇਂ ਵਾਸਤੇ, 1 ਸਾਲ ਵਾਸਤੇ, 5 ਸਾਲ ਵਾਸਤੇ, 10 ਸਾਲ ਵਾਸਤੇ ਕਿਸੇ ਕੰਪਨੀ ਦੇ ਵਿੱਚ ਪੈਸਾ ਲਾ ਕੇ ਇਨਵੈਸਟ ਕਰਨਾ, ਉਹ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਆ। ਕਿਉਂਕਿ ਦੇਖੋ ਮਿਹਨਤ ਕਰਨ ਦੇ ਨਾਲ ਜਿਹੜੇ ਆ ਨਾ ਬੈਂਕ ਬੈਲੈਂਸ ਜਿਹੜੇ ਉਹ ਨਹੀਂ ਵੱਧਦੇ, ਸਮਾਰਟ ਵਰਕ ਦੇ ਨਾਲ ਵੱਧਦੇ ਆ। ਤੁਸੀਂ ਦੇਖੋ ਇੱਕ ਮਿਹਨਤ ਕਰਨ ਦੇ ਜੋ ਕੋਈ ਵੀ ਕੰਮ ਹੈ ਤੁਹਾਡਾ, ਉਹ ਤੁਹਾਡੀ ਮਿਹਨਤ ਹੋ ਗਈ, ਤੁਸੀਂ ਮਿਹਨਤ ਕਰਨ ਦੇ ਜੋ ਪੈਸਾ ਬਣ ਰਿਹਾ, ਪਰ ਮਿਹਨਤ ਕਰਨ ਦੇ ਨਾਲ ਨਾਲ ਸਮਾਰਟ ਵਰਕ ਜ਼ਰੂਰੀ ਆ। ਤੇ ਸਮਾਰਟ ਵਰਕ ਕੀ ਆ? ਲੌਂਗ ਟਾਈਮ Investment ਆ। ਹੁਣ ਤੁਸੀਂ ਇੱਕ ਬੰਨੇ ਤਾਂ ਦੇਖੋ ਮਿਹਨਤ ਕਰਨ ਦੇ ਜੋ, ਦੂਜੇ ਬੰਨੇ ਤੁਸੀਂ ਆਪਣੇ ਪੈਸੇ ਨੂੰ ਵੀ ਮਿਹਨਤ ਕਰਨ ਤੇ ਲਾ ਦਿਓ, ਕਿਉਂਕਿ ਬੈਂਕ ਦੇ ਵਿੱਚ ਆਪਾਂ ਨੂੰ ਜਿਹੜਾ ਰਿਟਰਨ ਮਿਲਦਾ ਕਿੰਨਾ ਕੁ ਮਿਲਦਾ? 4-5%, ਕਈ ਬੈਂਕਾਂ ਦੇ ਵਿੱਚ 3%। ਤੇ ਜੇ ਆਪਾਂ ਲੰਮੇ ਟਾਈਮ ਵਾਸਤੇ ਇਨਵੈਸਟ ਕਰਾਂਗੇ, ਉਹਦੇ ਵਿੱਚ ਆਪਾਂ ਬਹੁਤ ਵਧੀਆ ਰਿਟਰਨ ਲੈ ਸਕਦੇ ਹਾਂ। ਇਸ ਕਰਕੇ ਇਹ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਆ। ਸੋ ਇਹਦੇ ਵਿੱਚ ਤਰੀਕੇ ਦੀ ਲੋੜ ਆ। ਇਹ ਨਹੀਂ ਕਿ ਕਿਸੇ ਵੀ ਦੇਖੋ ਆਪਾਂ ਕੰਪਨੀ ਨੂੰ ਦੇਖਿਆ, ਕੁਝ ਵੀ ਦੇਖ ਕੇ ਆਪਾਂ ਰੈਂਡਮ ਪੈਸਾ ਲਾਉਣ ਲੱਗ ਪਏ। ਰੈਂਡਮ ਕਿਸੇ ਵੀ ਚੀਜ਼ ਦੇ ਵਿੱਚ ਕਰੋਗੇ, ਭਾਵੇਂ ਆਪਸ਼ਨ ਦੇ ਵਿੱਚ ਕਰੋ, ਭਾਵੇਂ ਇਹਦੇ ਵਿੱਚ ਕਰੋ, ਲਾਸ ਹੀ ਹੋਣਾ ਹੈ। ਰੈਂਡਮ ਕਰਨਾ ਤਰੀਕੇ ਨਾਲ ਕਰੋਗੇ ਫਿਰ ਇਹ 'ਚ ਵੀ ਪ੍ਰੋਫਿਟ ਹੋਊਗਾ, ਆਪਸ਼ਨ ਦੇ ਵਿੱਚ ਵੀ ਪ੍ਰੋਫਿਟ ਹੋਊਗਾ। ਸੋ ਤਰੀਕੇ ਦੀ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲਾ ਤਰੀਕਾ ਤਾਂ ਇਹ ਆਉਂਦਾ ਕਿ ਜਿਹੜਾ ਬੈਲੈਂਸ ਆ, ਮਨੀ ਮੈਨੇਜਮੈਂਟ, ਬੈਂਕ ਦੇ ਬੈਲੈਂਸ ਨੂੰ ਉਹਨੂੰ ਕਿਵੇਂ ਮੈਨੇਜ ਕਰਨਾ, ਕਿਉਂਕਿ ਜੇ ਪੈਸੇ ਤੋਂ ਪੈਸਾ ਬਣਾਉਣਾ ਹੈ, ਸੋ ਫਿਰ ਪੈਸੇ ਦੇ ਨਾਲ ਖੇਡਣਾ ਆਪਾਂ ਨੂੰ ਆਉਣਾ ਚਾਹੀਦਾ ਹੈ, ਕਿਵੇਂ ਖੇਡਣਾ। ਤੇ ਫਿਰ ਉਸ ਤੋਂ ਬਾਅਦ ਦੇਖੋ ਆਪਣਾ ਆ ਜਾਂਦਾ ਹੈ ਕਿ ਜਦੋਂ ਕਿਸੇ ਕੰਪਨੀ ਦੇ ਵਿੱਚ ਆਪਾਂ ਪੈਸਾ ਲਾਉਣਾ ਹੈ, ਉਹਦੇ ਵਿੱਚ ਵੀ ਕੁਝ ਦੇਖ ਕੇ ਲਾਉਣਾ ਹੈ। ਜਿਵੇਂ ਦੇਖੋ WhatsApp Channel ਤੇ ਅੱਜ ਮੈਂ ਕੁਝ ਕੰਪਨੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀ, ਉਹਨਾਂ ਕੰਪਨੀਆਂ ਦੇ ਵਿੱਚ ਮੈਂ ਚਾਰਟ ਪੈਟਰਨ ਦੇਖੇ, ਉਹਨਾਂ ਦੇ ਅਕੋਰਡਿੰਗ ਤੁਹਾਨੂੰ ਮੈਂ ਦੱਸਿਆ ਕਿ ਇਹ ਕੰਪਨੀਆਂ ਉੱਤੇ ਜਾ ਸਕਦੀਆਂ, ਇਹਨਾਂ ਦੇ ਵਿੱਚ ਤੁਸੀਂ ਸਵਿੰਗ ਟ੍ਰੇਡ ਕਰ ਸਕਦੇ ਹੋ। ਸੋ ਉਹਨਾਂ ਦੇ ਵਿੱਚ ਕੋਈ ਚੀਜ਼ ਵੇਖੀ ਤੇ ਉਹਦੇ ਹਿਸਾਬ ਦੇ ਨਾਲ ਆਪਾਂ ਪੈਸਾ ਲਾਉਣ ਡੇ ਹਾਂ, ਰੈਂਡਮ ਨਹੀਂ ਲਾਉਣ ਡੇ ਕਿ ਆਹ ਕੰਪਨੀ ਆ ਮੈਨੂੰ ਲੱਗਦਾ ਉੱਤੇ ਜਾਊਗੀ ਪੈਸਾ ਲਾਤਾ, ਆਹ ਕੰਪਨੀ ਮੈਨੂੰ ਲੱਗਦਾ ਥੱਲੇ ਜਾਊਗੀ ਤੇ ਆਪਾਂ ਉਹਦੇ ਵਿੱਚੋਂ ਪੈਸਾ ਕੱਢਤਾ, ਇੱਦਾਂ ਨਹੀਂ, ਤਰੀਕੇ ਨਾਲ। ਸੋ ਪਹਿਲਾ ਤਰੀਕਾ ਆਪਣਾ ਆ ਜਾਂਦਾ ਕਿ ਬੈਲੈਂਸ, ਬੈਂਕ ਬੈਲੈਂਸ, ਇੱਥੇ ਜਿਹੜਾ ਮਨੀ ਮੈਨੇਜਮੈਂਟ ਕਰਨਾ ਹੈ, ਪੈਸੇ ਨੂੰ ਕਿਵੇਂ ਮੈਨੇਜ ਕਰਕੇ ਆਪਾਂ ਇਨਵੈਸਟ ਕਰਨਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਟੈਪ 1 ਆਪਣਾ ਇਹ ਹੈ Diversify Investment। ਇਹਦਾ ਮਤਲਬ ਇਹ ਹੁੰਦਾ ਕਿ ਵੰਡ ਵੰਡ ਕੇ ਇਨਵੈਸਟ ਕਰਨਾ, ਕੇਵਲ ਇੱਕ ਜਗ੍ਹਾ ਤੇ ਸਾਰਾ ਪੈਸਾ ਨਹੀਂ ਲਾਉਣਾ ਤੇ ਕੇਵਲ ਇੱਕ ਖੇਤਰ ਦੇ ਵਿੱਚ ਸਾਰਾ ਪੈਸਾ ਨਹੀਂ ਲਾਉਣਾ। ਹੁਣ ਦੇਖੋ ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਕਿ ਤੁਹਾਡੇ ਕੋਲ ਤੁਹਾਡੀ ਬੈਂਕ ਦੇ ਵਿੱਚ 1 ਲੱਖ ਰੁਪਏ ਆ, ਮੰਨ ਲਓ 1 ਲੱਖ ਰੁਪਏ।
ਇਹ ਤੋਂ ਘੱਟ ਵੀ ਹੋ ਸਕਦਾ ਤੁਹਾਡੇ ਕੋਲ, ਇਹ ਤੋਂ ਜ਼ਿਆਦਾ ਵੀ ਹੋ ਸਕਦਾ, ਪਰ ਐਗਜ਼ਾਮਪਲ ਲੈਣ ਦੇ ਇੱਥੇ ਕਿ 1 ਲੱਖ ਰੁਪਏ ਮੰਨ ਲਓ ਤੁਹਾਡੀ ਬੈਂਕ ਦੇ ਵਿੱਚ ਆ। ਹੁਣ ਇਹ ਜਿਹੜਾ 1 ਲੱਖ ਆ, ਇੱਕ ਕੰਪਨੀ ਦੇ ਵਿੱਚ ਨਹੀਂ ਲਾਉਣਾ। ਇਹੋ ਸਭ ਤੋਂ ਵੱਡੀ ਗਲਤੀ ਸਾਰੇ ਵੀਰ ਭੈਣ ਕਰਦੇ, ਜਿੰਨਾ ਬੈਲੈਂਸ ਇੱਕ ਹੀ ਕੰਪਨੀ 'ਚ ਲਾਤਾ। ਉਹਦੇ ਵਿੱਚ ਕੀ ਆ ਕਿ ਤੁਹਾਡੀ ਸਾਰੀ ਕਿਸਮਤ ਇੱਕ ਕੰਪਨੀ ਤੇ ਡਿਪੈਂਡ ਆ। ਜੇ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਗਰੋ ਕਰ ਗਈ, ਬਹੁਤ ਵਧੀਆ ਗਰੋ ਕਰ ਗਈ, ਤੇ ਬਹੁਤ ਵਧੀਆ ਬੈਲੈਂਸ ਬਣ ਜਾਊਗਾ ਤੁਹਾਡਾ। ਤੇ ਜੇ ਦੇਖੋ ਉਹ ਸਲੋ ਸਲੋ ਗਰੋ ਕਰੂਗੀ ਤੇ ਫਿਰ ਤੁਸੀਂ ਫਸ ਗਏ। ਤੇ ਜੇ ਦੇਖੋ ਉਹਦੇ ਵਿੱਚ ਮਤਲਬ ਕਿ ਉਹ ਕੰਪਨੀ ਨੇ ਥੱਲੇ ਜਾਣਾ ਸ਼ੁਰੂ ਕਰਤਾ ਤੇ ਫਿਰ ਤੁਹਾਡਾ ਜਿਹੜਾ ਪੋਰਟਫੋਲੀਓ ਆ, ਉਹ ਤੁਹਾਡਾ ਰੈੱਡ ਦੇ ਵਿੱਚ ਚਲ ਜੂਗਾ। ਤੇ ਇਸੇ ਕਰਕੇ ਕਦੇ ਵੀ ਇੱਕ ਕੰਪਨੀ ਦੇ ਵਿੱਚ ਪੂਰਾ ਬੈਲੈਂਸ ਨਹੀਂ ਲਾਉਣਾ। ਜੇ 1 ਲੱਖ ਰੁਪਏ ਹੈਗਾ ਤੇ ਉਹਦੇ ਵਿੱਚੋਂ 10% ਇੱਕ ਕੰਪਨੀ ਦੇ ਵਿੱਚ ਲਾਓ। 10%, 1 ਲੱਖ ਦਾ 10% ਕਿੰਨਾ ਹੋਇਆ? 10,000 ਰੁਪਏ। 10,000 ਰੁਪਏ ਇੱਕ ਕੰਪਨੀ 'ਚ ਲਾਓ। 1 ਲੱਖ ਰੁਪਏ ਨੂੰ ਵੰਡ ਕੇ, ਡਿਵਰਸੀਫਾਈ ਕਰਕੇ 10 ਕੰਪਨੀਆਂ ਦੇ ਵਿੱਚ ਲਾਓ। 10 ਕੰਪਨੀਆਂ ਦੇ ਵਿੱਚ 10 10 10 ਹਜ਼ਾਰ ਲਾਤਾ ਤੇ ਕਿੰਨਾ ਬਣ ਗਿਆ? 1 ਲੱਖ ਰੁਪਏ ਬਣ ਗਿਆ। ਹੁਣ ਇਹਦੇ ਵਿੱਚ ਫਾਇਦਾ ਕੀ ਹੈ? ਹੁਣ ਫਾਇਦੇ ਦੇਖੋ, ਬਹੁਤ ਜ਼ਿਆਦਾ ਫਾਇਦੇ ਇਹਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ। ਪਹਿਲਾ ਫਾਇਦਾ ਇਹ ਆ, 10 ਕੰਪਨੀਆਂ ਦੇ ਵਿੱਚ ਪੈਸਾ ਲਾਇਆ, ਹੁਣ 10 ਦੇ ਵਿੱਚੋਂ 10 ਦੇ ਵਿੱਚ ਲਾਸ ਨਹੀਂ ਹੋ ਸਕਦਾ, ਸਭ ਤੋਂ ਪਹਿਲੀ ਗੱਲ, ਕਿਉਂਕਿ ਆਪਾਂ ਕੀ ਕਰਨ ਡੇ ਆ? ਲੌਂਗ ਟਰਮ Investing ਕਰਨ ਡੇ ਆ। ਸੋ ਲੌਂਗ ਟਰਮ Investing ਦੇ ਵਿੱਚ 10 ਦੇ ਵਿੱਚੋਂ 10 ਕੰਪਨੀਆਂ ਦੇ ਵਿੱਚ ਲਾਸ ਹੋਣਾ ਪੋਸੀਬਲ ਨਹੀਂਗਾ। 10 ਦੇ ਵਿੱਚੋਂ 10 ਕੰਪਨੀਆਂ ਦੇ ਵਿੱਚ ਪ੍ਰੋਫਿਟ ਹੋਣਾ ਪੋਸੀਬਲ ਹੈ, ਕਿਉਂਕਿ ਲੌਂਗ ਟਰਮ Investing ਹੈ। ਤੇ ਪਰ ਦੇਖੋ ਆਪਾਂ ਜੇ ਮੰਨ ਕੇ ਚੱਲੀਏ ਕਿ 10 ਦੇ ਵਿੱਚੋਂ ਆਪਾਂ ਨੂੰ 7 ਕੰਪਨੀਆਂ ਦੇ ਵਿੱਚ ਵੀ ਪ੍ਰੋਫਿਟ ਹੁੰਦਾ ਤੇ ਫਿਰ ਵੀ ਆਪਣਾ ਓਵਰਆਲ ਪ੍ਰੋਫਿਟ ਰਹੂਗਾ। ਤੇ ਜਦੋਂ ਦੇਖੋ ਆਪਾਂ 10 ਕੰਪਨੀਆਂ 'ਚ ਪੈਸਾ ਲਾਇਆ, ਹੁਣ ਇਹਨਾਂ 10 ਕੰਪਨੀਆਂ ਦੇ ਵਿੱਚੋਂ ਕਈ ਕੰਪਨੀਆਂ ਇਦਾਂ ਦੀਆਂ ਨਿਕਲਣਗੀਆਂ ਜਿਹੜੀਆਂ ਮਲਟੀ ਬੈਗਰ ਬਣ ਜਾਣਗੀਆਂ। ਜਿੱਦਾਂ ਦੇਖੋ ਕੋਈ ਇਦਾਂ ਦੀ ਕੰਪਨੀ ਤੁਹਾਨੂੰ ਇਹਦੇ ਵਿੱਚ ਮਿਲ ਜੂਗੀ ਜਿਹੜੀ ਤੁਹਾਨੂੰ 50 ਗੁਣਾ, 100 ਗੁਣਾ ਜਾਂ ਫਿਰ ਉਸ ਤੋਂ ਵੀ ਜ਼ਿਆਦਾ ਰਿਟਰਨ ਦੇ ਦੂਗੀ ਬਹੁਤ ਘੱਟ ਸਮੇਂ ਦੇ ਵਿੱਚ। ਕਈ ਕੰਪਨੀਆਂ 10 ਦੇ ਵਿੱਚੋਂ ਤੁਹਾਡੀਆਂ ਇਦਾਂ ਦੀਆਂ ਹੋਣਗੀਆਂ ਜਿਹੜੀਆਂ ਮੰਨ ਲਓ ਕਿ ਤੁਹਾਨੂੰ ਨੋਰਮਲ ਰਿਟਰਨ ਦੇਣਗੀਆਂ, ਕਈ ਮਤਲਬ ਕਿ ਤੁਹਾਨੂੰ ਬਹੁਤ ਜ਼ਿਆਦਾ, ਕਈ ਬਹੁਤ ਘੱਟ। ਕਿਉਂਕਿ ਹੁਣ ਤੁਹਾਡੇ ਕੋਲ 10 ਕੰਪਨੀਆਂ, 10 ਦੇ ਵਿੱਚੋਂ ਇੱਕ ਅੱਧੀ ਕੰਪਨੀ ਮਲਟੀ ਬੈਗਰ ਬਣ ਸਕਦੀ ਆ। ਪਰ ਜੇ ਤੁਸੀਂ ਕੇਵਲ ਇੱਕ ਕੰਪਨੀ ਤੇ ਹੀ ਸਾਰਾ ਪੈਸਾ ਲਾਉਣ ਡੇ, ਫਿਰ ਤੁਹਾਡੀ ਜਿਹੜੀ ਪ੍ਰੋਬੇਬਿਲਿਟੀ ਆ ਮਲਟੀ ਬੈਗਰ ਲੱਭਣ ਦੀ, ਉਹ ਬਹੁਤ ਘੱਟ ਜਾਂਦੀ ਹੈ ਤੇ ਤੁਹਾਡੇ ਜਿਹੜੇ ਓਵਰਆਲ ਪ੍ਰੋਫਿਟ ਦੇ ਵਿੱਚ ਹੋਣ ਦੀ ਪ੍ਰੋਬੇਬਿਲਿਟੀ ਵੀ ਘੱਟ ਜਾਂਦੀ ਹੈ। ਪਰ ਜੇ ਤੁਸੀਂ 10 ਕੰਪਨੀਆਂ 'ਚ ਪੈਸਾ ਲਾਉਣ ਡੇ ਜੋ 1 ਲੱਖ ਰੁਪਏ ਨੂੰ 10-10% ਵੰਡ ਕੇ, ਸੋ ਫਿਰ ਤੁਹਾਡੇ ਮਲਟੀ ਬੈਗਰ ਮਿਲਣ ਦੇ ਵੀ ਚਾਂਸ ਜ਼ਿਆਦਾ ਹੋ ਗਏ ਤੇ ਤੁਹਾਡੇ ਓਵਰਆਲ ਪ੍ਰੋਫਿਟ ਦੇ ਵਿੱਚ ਰਹਿਣ ਦੇ ਵੀ ਚਾਂਸ ਪੂਰੇ ਹੋ ਗਏ। ਤੇ ਇੱਕ ਹੋਰ ਚੀਜ਼, ਡਿਫਰੈਂਟ ਡਿਫਰੈਂਟ ਸੈਕਟਰ ਦੇ ਵਿੱਚ ਹੁਣ ਬਹੁਤ ਵੀਰਾਂ ਭੈਣਾਂ ਦੇ ਮੈਂ ਨਾ ਆਪਣੇ ਦੇਖੀਏ ਪੋਰਟਫੋਲੀਓ, ਤੇ ਉਹ ਕੀ ਕਰਦੇ ਆ ਕਿ ਇੱਕੇ ਸੈਕਟਰ ਦੀਆਂ 4-5 ਕੰਪਨੀਆਂ ਦੇ ਵਿੱਚ ਪੈਸਾ ਲਾਇਆ ਹੋਇਆ। ਇਹ ਚੀਜ਼ ਨਹੀਂ ਕਰਨੀ। ਸੈਕਟਰ ਡਿਫਰੈਂਟ ਡਿਫਰੈਂਟ ਸੈਕਟਰ ਦੀਆਂ ਕੰਪਨੀਆਂ ਦੇ ਵਿੱਚ ਪੈਸਾ ਲਾਓ। ਜਿੱਦਾਂ ਦੇਖੋ ਟਾਟਾ ਸਟੀਲ ਆ ਤੇ ਸੇਲ ਆ, ਇੱਕੇ ਸੈਕਟਰ ਦੀਆਂ ਦੋ ਕੰਪਨੀਆਂ ਆ, ਇੱਕੋ ਚੀਜ਼ ਬਣਾਉਂਦੀਆਂ ਦੋਵੇਂ ਕੰਪਨੀਆਂ। ਹੁਣ ਜਿਹੜਾ ਬੰਦਾ ਟਾਟਾ ਸਟੀਲ ਦੇ ਵਿੱਚ ਪੈਸਾ ਲਾਉਣ ਡਿਆ ਜੀ, ਉਹੀ ਬੰਦਾ ਆਪਣਾ ਸੇਲ ਦੇ ਵਿੱਚ ਵੀ ਪੈਸਾ ਲਾਉਣ ਡਿਆ, ਉਹ ਸਹੀ ਨਹੀਂਗਾ, ਕਿਉਂਕਿ ਇੱਕੇ ਸੈਕਟਰ ਦੀਆਂ, ਡਿਫਰੈਂਟ ਡਿਫਰੈਂਟ ਸੈਕਟਰ ਦੀਆਂ ਕੰਪਨੀਆਂ ਦੇ ਵਿੱਚ ਪੈਸਾ ਲਾਉਣਾ ਚਾਹੀਦਾ।
ਸੋ ਇਸ ਤਰ੍ਹਾਂ ਜੇ ਤੁਸੀਂ ਕਰਦੇ ਜੋ, ਫਿਰ ਤੁਹਾਡੇ ਜਿਹੜੇ ਪ੍ਰੋਫਿਟ ਹੋਣ ਦੀ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਤੁਹਾਡੇ ਮਲਟੀ ਬੈਗਰ ਸਟਾਕ ਲੱਭਣ ਦੇ ਵੀ ਜਿਹੜੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ, ਕਿਉਂਕਿ ਤੁਹਾਡੇ ਕੋਲ 10 ਸਟਾਕ ਹੈ, ਉਹਦੇ ਵਿੱਚੋਂ ਇੱਕ ਅੱਧਾ ਮਲਟੀ ਬੈਗਰ ਸਟਾਕ ਮਿਲ ਸਕਦਾ। ਪਰ ਜੇ ਕੇਵਲ ਇੱਕ ਕੰਪਨੀ ਦੇ ਉੱਤੇ ਡਿਪੈਂਡ ਜੋ ਤੁਸੀਂ, ਤੇ ਫਿਰ ਚੀਜ਼ ਉਹ ਪੋਸੀਬਲ ਨਹੀਂਗਾ। ਹੁਣ ਦੇਖੋ, 1 ਲੱਖ ਦੀ ਜਗ੍ਹਾ ਕੋਈ ਵੀ ਬੈਲੈਂਸ ਤੁਹਾਡਾ ਹੋ ਸਕਦਾ ਹੈ। ਭਾਵੇਂ ਦੇਖੋ ਤੁਹਾਡਾ 5 ਲੱਖ ਆ, ਭਾਵੇਂ ਤੁਹਾਡਾ 10 ਲੱਖ ਆ, ਭਾਵੇਂ ਤੁਹਾਡਾ 15 ਲੱਖ ਆ, ਭਾਵੇਂ 5000 ਆ ਤੇ ਭਾਵੇਂ 10,000 ਆ, ਭਾਵੇਂ 50,000 ਆ, ਕੋਈ ਵੀ ਬੈਲੈਂਸ ਤੁਹਾਡਾ ਹੈਗਾ, ਉਹਦੇ ਵਿੱਚ ਰੂਲ ਇਹੋ ਰੱਖੋ ਕਿ ਇੱਕ ਕੰਪਨੀ ਦੇ ਵਿੱਚ ਮੈਂ ਕੇਵਲ 10% ਇਨਵੈਸਟ ਕਰਨਾ ਹੈ। ਸੋ ਇਹ ਸੀ ਡਿਵਰਸੀਫਾਈ Investment ਬਾਰੇ। I hope ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ ਤੇ ਜੇ ਵਧੀਆ ਵੀਡੀਓ ਲੱਗੀ ਹੈ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।